ਤਾਂ ਜਾਵੇ ਮੇਰਾ ਸਿੱਕੀ ਸਿੱਧਕ ਨਾ ਜਾਵੇ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਕੀ ਸਿੱਧਕ ਨਾ ਜਾਵੇ ਹਨ ਤਨ ਭਾਈ ਤਾਰੂ ਸਿੰਘ ਜੀ ਤਨ ਤਨ ਭਾਈ ਤਾਰੂ ਸਿੰਘ ਜੀ ਹਨ ਤਨ ਭਾਈ ਤਾਰੂ ਸਿੰਘ ਜੀ ਤਨ ਤਨ ਭਾਈ ਤਾਰੂ ਸਿੰਘ ਜੀ ਹਨ ਤਨ ਬਾਬਾ ਅਜੀਤ ਸਿੰਘ ਜੀ ਤਨ ਤਨ ਬਾਬਾ ਅਜੀਤ ਸਿੰਘ ਜੀ ਹਨ ਤਨ ਬਾਬਾ ਜੁਝਾਰ ਸਿੰਘ ਜੀ ਤਨ ਤਨ ਬਾਬਾ ਬਾਬਾ ਜੁਰਾਵਰ ਸਿੰਘ ਜੀ ਤਨ ਤਨ ਬਾਬਾ ਜੁਰਾਵਰ ਸਿੰਘ ਜੀ ਤਨ ਤਨ ਬਾਬਾ ਫਤੇ ਸਿੰਘ ਜੀ ਤਨ ਤਨ ਬਾਬਾ ਫਤੇ ਸਿੰਘ ਜੀ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤਨ ਤਨ ਮਾਤਾ ਸਾਹਿਬ ਕੌਰ ਜੀ ਤਨ ਤਨ ਮਾਤਾ